ਤਾਂ ਪੰਜਾਬੀ ਵਿਆਕਰਣ ਅਸੀਂ ਕਰ ਰਹੇ ਹਾਂ, ਤਾਂ ਪੰਜਾਬੀ ਵਿਆਕਰਣ ਦਾ ਸਾਡਾ ਅੱਜ ਦਾ ਟੌਪਿਕ ਕੀ ਹੈ? ਲਿਪੀ। ਕਿ ਲਿਪੀ ਹੁੰਦੀ ਕੀ ਹੈ? ਕਿਸੇ ਵੀ ਭਾਸ਼ਾ ਜਾਂ ਬੋਲੀ ਨੂੰ ਜਿਹੜਾ ਹੈ ਲਿਖਤੀ ਰੂਪ ਵਿੱਚ ਪ੍ਰਗਟ ਕਰਨ ਲਈ ਜਿਹੜੇ ਵੀ ਅੱਖਰਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਅਸੀਂ ਕੀ ਕਹਿੰਦੇ ਆ? ਲਿਪੀ ਕਹਿੰਦੇ ਆ। ਕਿ ਜੋ ਵੀ ਭਾਸ਼ਾ ਹੈ, ਮੰਨ ਲਓ ਕਿ ਅਸੀਂ ਪੰਜਾਬੀ ਭਾਸ਼ਾ ਹੈ ਲਿਖਦੇ ਹਾਂ, ਹਿੰਦੀ ਭਾਸ਼ਾ ਲਿਖਦੇ ਹਾਂ, ਅੰਗਰੇਜ਼ੀ ਭਾਸ਼ਾ ਲਿਖਦੇ ਹਾਂ, ਤੇ ਇਹਨਾਂ ਨੂੰ ਯਾਨੀ ਕਿ ਇਸ ਨੂੰ ਲਿਖਤੀ ਰੂਪ ਦੇਣ ਲਈ, ਇਸ ਨੂੰ ਜਿਹੜਾ ਲਿਖਤੀ ਰੂਪ ਵਿੱਚ ਲਿਖਣ ਦੇ ਲਈ, ਪ੍ਰਗਟ ਕਰਨ ਲਈ ਅੱਖਰਾਂ ਜਾਂ ਫਿਰ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅੱਖਰਾਂ ਜਾਂ ਕੀ ਹੈ, ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਤੇ ਇਸ ਨੂੰ ਹੀ, ਇਹਨਾਂ ਦੇ ਸਮੂਹ ਨੂੰ, ਅੱਖਰਾਂ ਤੇ ਚਿੰਨ੍ਹਾਂ ਦੇ ਸਮੂਹ ਨੂੰ ਅਸੀਂ ਕੀ ਕਹਿੰਦੇ ਆ? ਲਿਪੀ ਕਹਿੰਦੇ ਆ। ਔਰ ਹਰ ਪ੍ਰਮਾਣਿਕ ਭਾਸ਼ਾ, ਕਿ ਜਿਸ ਦਾ ਪ੍ਰਮਾਣ ਹੈ ਜਿਸ ਭਾਸ਼ਾ ਦਾ, ਤਾਂ ਉਸ ਭਾਸ਼ਾ ਦੀ ਜੋ ਵੀ ਲਿਪੀ ਹੁੰਦੀ ਹੈ, ਠੀਕ ਹੈ, ਤਾਂ ਪ੍ਰਮਾਣਿਕ ਭਾਸ਼ਾ ਦੀ ਕੀ ਹੈ? ਲਿਪੀ ਹੁੰਦੀ ਹੈ। ਔਰ ਉਸ ਇਸੇ ਲਈ ਜਿਹੜਾ ਹੈ ਕੀ ਹੈ, ਇਹ ਉਸੇ ਲਿਪੀ ਵਿੱਚ ਉਸ ਭਾਸ਼ਾ ਨੂੰ ਜਿਹੜਾ ਚੰਗੀ ਤਰ੍ਹਾਂ ਸਫਲਤਾ ਦੇ ਨਾਲ ਜਿਹੜਾ ਹੈ ਲਿਖਿਆ ਜਾ ਸਕਦਾ ਹੈ। ਕਿ ਜਿਸ ਭਾਸ਼ਾ ਦੀ ਜੋ ਲਿਪੀ ਹੋਵੇਗੀ, ਉਸ ਭਾਸ਼ਾ ਨੂੰ ਉਸ ਭਾਸ਼ਾ ਦੇ ਵਿੱਚ ਹੀ ਜਿਹੜਾ ਉਸ ਲਿਪੀ ਦੇ ਵਿੱਚ ਹੀ ਚੰਗੀ ਤਰ੍ਹਾਂ ਸਫਲਤਾ ਦੇ ਨਾਲ ਜਿਹੜਾ ਲਿਖਿਆ ਜਾ ਸਕਦਾ ਹੈ। ਕਿ ਦੂਸਰੀ ਅਸੀਂ ਜਿਹੜਾ ਲਿਪੀ ਦੇ ਵਿੱਚ ਕਿਸੇ ਹੋਰ ਭਾਸ਼ਾ ਨੂੰ ਨਹੀਂ ਲਿਖ ਸਕਦੇ। ਜਿਸ ਭਾਸ਼ਾ ਦੀ ਜਿਹੜੀ ਲਿਪੀ ਹੈ, ਉਸ ਦੇ ਵਿੱਚ ਹੀ ਉਸ ਨੂੰ ਜਿਹੜਾ ਲਿਖਿਆ ਜਾ ਸਕਦਾ ਹੈ। ਹੁਣ ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਤਾਂ ਪੰਜਾਬੀ ਭਾਸ਼ਾ ਦੀ ਜਿਹੜੀ ਢੁਕਵੀਂ ਲਿਪੀ ਹੈ, ਉਹ ਹੈ ਗੁਰਮੁਖੀ। ਹਿੰਦੀ ਦੀ ਜਿਹੜੀ ਹੈ ਉਹ ਦੇਵਨਾਗਰੀ ਹੈ, ਤੇ ਰੋਮਨ ਦੀ ਜਿਹੜੀ ਅੰਗਰੇਜ਼ੀ ਹੈ, ਅੰਗਰੇਜ਼ੀ ਦੀ ਲਿਪੀ ਕਿਹੜੀ ਹੈ? ਅੰਗਰੇਜ਼ੀ ਭਾਸ਼ਾ ਦੀ ਕਿਹੜੀ ਹੈ? ਰੋਮਨ। ਤਾਂ ਜਿਹੜੀ ਹੈ ਪੰਜਾਬੀ ਭਾਸ਼ਾ ਦੀ ਗੁਰਮੁਖੀ ਲਿਪੀ, ਠੀਕ ਹੈ, ਉਸ ਤੋਂ ਬਾਅਦ ਆ ਹਿੰਦੀ ਭਾਸ਼ਾ ਦੀ ਜਿਹੜੀ ਕਿਹੜੀ ਹੈ, ਠੀਕ ਹੈ, ਹਿੰਦੀ ਭਾਸ਼ਾ ਦੀ ਦੇਵਨਾਗਰੀ, ਔਰ ਜਿਹੜੀ ਹੈ ਅੰਗਰੇਜ਼ੀ ਭਾਸ਼ਾ ਦੀ ਰੋਮਨ ਲਿਪੀ ਜਿਹੜੀ ਹੈ, ਇਹ ਕੀ ਨੇ? ਇਹ ਲਿਪੀਆਂ ਨੇ। ਅਲੱਗ-ਅਲੱਗ ਭਾਸ਼ਾ ਦੀ ਅਲੱਗ-ਅਲੱਗ ਲਿਪੀ ਹੁੰਦੀ ਹੈ। ਪੰਜਾਬੀ ਦੀ ਗੁਰਮੁਖੀ, ਹਿੰਦੀ ਦੀ ਦੇਵਨਾਗਰੀ ਤੇ ਅੰਗਰੇਜ਼ੀ ਦੀ ਰੋਮਨ। ਓਕੇ, ਤੇ ਇਹ ਹੈ ਲਿਪੀ, ਕਿ ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕਰਨ ਲਈ ਅੱਖਰਾਂ ਤੇ ਚਿੰਨ੍ਹਾਂ ਦੀ ਸਮੂਹ ਨੂੰ ਲਿਪੀ ਕਹਿੰਦੇ ਆ। ਕਲੀਅਰ? ਕਿ ਜਿਵੇਂ ਅਸੀਂ ਕਹਿ ਦਈਏ ਕਿ ਆਪ ਜਿਵੇਂ ਇਸ ਦੀ ਪਹਿਲੀ ਲਾਈਨ ਹੀ ਪੜ੍ਹ ਲਓ ਕਿ ਭਾਸ਼ਾ ਜਾਂ ਬੋਲੀ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕਰਨ ਲਈ ਜਿਹੜੇ ਅੱਖਰਾਂ ਜਾਂ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਦੇ ਸਮੂਹ ਨੂੰ ਲਿਪੀ ਕਹਿੰਦੇ ਹਨ। ਤਾਂ ਹੁਣ ਇਹ ਕੀ ਹੈ? ਇਹ ਕਿਹੜੀ ਭਾਸ਼ਾ ਵਾ? ਪੰਜਾਬੀ ਭਾਸ਼ਾ ਵਾ। ਸਾਨੂੰ ਪਤਾ ਹੈ ਕਿ ਇਹ ਪੰਜਾਬੀ ਭਾਸ਼ਾ ਹੈ ਔਰ ਇਹ ਕਿਸ ਲਿਪੀ ਦੇ ਵਿੱਚ ਲਿਖੀ ਗਈ ਹੈ? ਤੇ ਗੁਰਮੁਖੀ ਲਿਪੀ ਲਿਖੀ ਗਈ ਆ। ਇਹਦੇ ਵਿੱਚ ਦੇਖੋ ਅੱਖਰਾਂ ਤੇ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਹੈ। ਅੱਖਰ ਹੈ, ਚਿੰਨ੍ਹ ਹੈ, ਹੈਨਾ? ਅੱਖਰ ਤੇ ਚਿੰਨ੍ਹ ਹੈ, ਉਹਨਾਂ ਦੀ ਵਰਤੋਂ ਕੀਤੀ ਗਈ। ਉਹਦੇ ਨਾਲ ਹੀ ਜਿਹੜਾ ਅਸੀਂ ਕੀ ਹੈ ਵਾਕ ਨੂੰ ਲਿਖਿਆ, ਬੋਲਿਆ ਤੇ ਸਮਝਿਆ।
ਠੀਕ ਹੈ, ਤੇ ਇਹ ਕਿਸ ਭਾਸ਼ਾ ਦੇ ਵਿੱਚ ਲਿਖਿਆ ਗਿਆ ਹੈ? ਤੇ ਇਹ ਗੁਰਮੁਖੀ ਲਿਪੀ ਦੇ ਵਿੱਚ ਹੈ। ਪੰਜਾਬੀ ਭਾਸ਼ਾ ਦੀ ਕਿਹੜੀ ਲਿਪੀ ਹੈ? ਗੁਰਮੁਖੀ ਲਿਪੀ ਹੈ। ਓਕੇ, ਤੇ ਇਹ ਸੀਗਾ ਜਿਹੜਾ ਸਾਡਾ ਛੋਟਾ ਜਿਹਾ ਟੌਪਿਕ ਕਿ ਲਿਪੀ ਹੁੰਦੀ ਕੀ ਹੈ। ਤਾਂ ਲਿਪੀ ਜਿਹੜੀ ਹੈ ਉਹ ਅੱਖਰਾਂ ਤੇ ਚਿੰਨ੍ਹਾਂ ਦਾ ਸਮੂਹ ਹੈ ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕਰਨੇ ਜਾਂ ਲਿਖਤੀ ਰੂਪ ਦੇਣ ਲਈ। ਓਕੇ।